ਸਵਾਗਤ ਹੈ ਤੁਹਾਡਾ ਸਾਡੇ YouTube channel Kamal fashion suit ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਸ਼ਰਟ ਕਟਾਈ ਕਰਨ ਦਾ ਤਰੀਕਾ। ਜਿਵੇਂ ਕਿ ਦੇਖੋ, ਆਪਾਂ ਲਾਈਨਿੰਗ ਵਾਲੀ ਸ਼ਰਟ ਕਟਾਈ ਕਰਦੇ ਹੈਗੇ, ਆਪਾਂ ਸਭ ਤੋਂ ਪਹਿਲਾਂ ਸ਼ਰਟ ਵਾਲੇ ਕੱਪੜੇ ਦੀ ਕਟਾਈ ਕਰਦੇ ਹਾਂ, ਉਸ ਤੋਂ ਬਾਅਦ ਆਪਾਂ ਲਾਈਨਿੰਗ ਦੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਸਭ ਤੋਂ ਪਹਿਲਾਂ ਲਾਈਨਿੰਗ ਦੀ ਕਟਾਈ ਕਰਨ ਦਾ ਤਰੀਕਾ, ਉਸ ਤੋਂ ਬਾਅਦ ਆਪਾਂ ਸ਼ਰਟ ਵਾਲੇ ਕੱਪੜੇ ਦੀ, ਜਿਹਦੇ ਨਾਲ ਆਪਾਂ ਬੜੇ ਸੌਖੇ ਤਰੀਕੇ ਦੇ ਨਾਲ ਜਿਹੜੀ ਸ਼ਰਟ ਦੀ ਕਟਾਈ ਜਿਹੜੀ ਕਰ ਸਕਦੇ ਹਾਂਗੇ। ਸਭ ਤੋਂ ਪਹਿਲਾਂ ਆਪਾਂ ਅੱਜ ਤੁਹਾਨੂੰ ਦੱਸਾਂਗੇ ਲਾਈਨਿੰਗ ਦੀ ਕਟਾਈ ਕਰਨ ਦਾ ਤਰੀਕਾ, ਉਸ ਤੋਂ ਬਾਅਦ ਦੱਸਾਂਗੇ ਆਪਾਂ ਤੁਹਾਨੂੰ ਜਿਹੜੀ ਸ਼ਰਟ ਦੀ ਕਟਾਈ ਕਿਸ ਤਰੀਕੇ ਨਾਲ ਕਰੀ ਜਾਂਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ। ਆਪਾਂ ਇਹ ਵੀਡੀਓ ਦੇ ਵਿੱਚ ਤੁਹਾਨੂੰ ਪ੍ਰੋਪਰ ਜਿਹੜੀ ਜਾਣਕਾਰੀ ਦੇਣ ਵਾਲੇ ਆ, ਪੂਰੀ ਬਰੀਕੀ ਨਾਲ ਤੁਹਾਨੂੰ ਸਮਝਾਵਾਂਗੇ ਵੀ ਇਹਦਾ ਕੀ ਕਾਰਨ ਹੈਗਾ, ਆਪਾਂ ਇਹਨੂੰ ਕਿਉਂ ਇਸ ਤਰੀਕੇ ਨਾਲ ਜਿਹੜਾ ਕਟਾਈ ਕਰਨਾ। ਜਦੋਂ ਵੀ ਆਪਾਂ ਦੇਖੋ ਸੂਟ ਕਟਾਈ ਕਰ ਲੈਂਦੇ ਹਾਂ, ਕਈ ਵਾਰ ਆਪਣੇ ਕੋਲੇ ਕੀ ਹੁੰਦਾ ਹੈਗਾ, ਲਾਈਨਿੰਗ ਦਾ ਪੱਲਾ ਜਿਹੜਾ ਘਟ ਜਾਂਦਾ ਹੈਗਾ। ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਕਰਾਂਗੇ ਬੜੇ ਸੌਖੇ ਤਰੀਕੇ ਦੇ ਨਾਲ ਲਾਈਨਿੰਗ ਦੀ ਕਟਾਈ, ਉਸ ਤੋਂ ਬਾਅਦ ਕਰਾਂਗੇ ਆਪਾਂ ਜਿਹੜੀ ਸ਼ਰਟ ਵਾਲੇ ਕੱਪੜੇ ਦੀ ਕਟਾਈ, ਜਿਹਦੇ ਨਾਲ ਆਪਣੇ ਸ਼ਰਟ ਦੇ ਵਿੱਚ ਕਟਾਈਆਂ ਵੀ ਬਹੁਤ ਵਧੀਆ ਪੈਂਦੀਆਂ ਨੇ, ਕਿਉਂਕਿ ਅੱਜ ਕੱਲ੍ਹ ਮੈਰਿਜਾਂ ਵਾਲੇ ਸੂਟ ਜਿਹੜੇ ਸੂਟ ਹੁੰਦੇ ਨੇ ਉਹ ਬਹੁਤ ਹੀ ਜ਼ਿਆਦਾ ਕੱਟਣੇ ਜਿਹੜੇ ਔਖੇ ਹੁੰਦੇ ਨੇ। ਮੇਰੇ ਕੋਲ ਜਿਹੜੇ ਸਾਰੇ ਫੋਰਨ ਵਾਲੇ ਸੂਟ ਨੇ, ਆਪਾਂ ਤੁਹਾਨੂੰ ਇਹ ਸੂਟ ਦੇ ਉੱਪਰ ਦਿਖਾਵਾਂਗੇ। ਪਹਿਲਾਂ ਆਪਾਂ ਕੱਟਾਂਗੇ ਦੇਖੋ ਸੂਟ ਦੀ ਲਾਈਨਿੰਗ, ਉਸ ਤੋਂ ਬਾਅਦ ਕੱਟਾਂਗੇ ਆਪਾਂ ਸ਼ਰਟ ਦੀ ਕਟਾਈ, ਕਿਉਂਕਿ ਆਪਾਂ ਸ਼ਰਟ ਦੀ ਜਿਹੜੀ ਲਾਈਨਿੰਗ ਹੈਗੀ ਉਹਨੂੰ ਹਮੇਸ਼ਾ ਆਪਾਂ ਪਹਿਲਾਂ ਜਿਹੜਾ ਕੱਟ ਸਕਦੇ ਹੈਗੇ, ਤੇ ਜਿਹਦੇ ਨਾਲ ਆਪਣੇ ਸੂਟ ਦੇ ਵਿੱਚ ਕਦੇ ਵੀ ਕੋਈ ਫਰਕ ਨਹੀਂ ਪੈਂਦਾ, ਕੋਈ ਕਟਾਈ ਦੇ ਵਿੱਚ ਨਹੀਂ ਫਰਕ ਪੈਂਦਾ। ਕਈ ਵਾਰ ਆਪਣੀ ਜਿਹੜੀ ਦੇਖੋ ਵਰਕ ਦੇ ਵਿੱਚ ਕਾਣ ਹੁੰਦਾਗਾ, ਤਾਂ ਆਪਾਂ ਜੇਕਰ ਲਾਈਨਿੰਗ ਮਗਰੋਂ ਕੱਟਾਂਗੇ ਤਾਂ ਆਪਣਾ ਜਿਹੜਾ ਉਹ ਸੂਟ ਦੇ ਵਿੱਚ ਕਾਣ ਬਹੁਤ ਜ਼ਿਆਦਾ ਪੈ ਜਾਂਦਾਗਾ, ਜਿਹਦੇ ਕਾਰਨ ਆਪਣਾ ਸੂਟ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ। ਆਓ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ ਵੀ ਆਪਾਂ ਲਾਈਨਿੰਗ ਪਹਿਲਾਂ ਕਿਉਂ ਕੱਟਦੇ ਆਂਗੇ, ਕਿਉਂਕਿ ਲਾਈਨਿੰਗ ਕੱਟਣ ਦੇ ਕਈ ਕਾਰਨ ਹੁੰਦੇ ਨੇਗੇ। ਜਦੋਂ ਵੀ ਆਪਾਂ ਲਾਈਨਿੰਗ ਕਟਾਈ ਕਰਦੇ ਹਾਂ ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਆਪਣੇ ਫਰਕ ਪੈ ਜਾਂਦੇ ਆ। ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ, ਤੁਹਾਨੂੰ ਸਮਝਾਉਂਦੇ ਹਾਂ ਲਾਈਨਿੰਗ ਕਟਾਈ ਕਰਨ ਦਾ ਤਰੀਕਾ। ਇਹ ਦੇਖੋ ਆਪਣੇ ਕੋਲੇ ਹੈਗਾ ਗਾ ਟਾਫਟਾ, ਇਹ ਹੈਗਾ ਟਾਫਟਾ ਸ਼ਰਟ ਦਾ ਰੰਗਾਈ ਕੀਤਾ ਹੋਇਆ, ਤੇ ਇਹ ਹੈਗਾ ਆਪਣੇ ਕੋਲੇ ਔਰਗੈਂਜ਼ਾ ਦੀ ਸ਼ਰਟ। ਸਭ ਤੋਂ ਪਹਿਲਾਂ ਹੁਣ ਆਪਾਂ ਇਹ ਟਾਫਟੇ ਦੀ ਕਟਾਈ ਕਰਾਂਗੇ। ਆਪਾਂ ਸ਼ਰਟ ਦੇ ਵਿੱਚ ਲਗਾਉਣ ਲਈ ਆਪਾਂ ਜਿੰਨੀਆਂ ਵੀ ਕਟਾਈਆਂ ਕਰਨੀਆਂ ਨੇ ਸ਼ਰਟ ਦੇ ਉੱਪਰ ਕਰਨੇ, ਲਾਈਨਿੰਗ ਦੇ ਉੱਪਰ ਕਰਨੀਆਂ ਨੇ, ਤੇ ਜਿੰਨੇ ਵੀ ਨਿਸ਼ਾਨ ਲਗਾਉਣੇ ਨੇ ਆਪਾਂ ਲਾਈਨਿੰਗ ਦੇ ਉੱਪਰ ਲਗਾਉਣੇ ਨੇ। ਉਸ ਤੋਂ ਬਾਅਦ ਆਪਾਂ ਇਹਦੀ ਸ਼ਰਟ ਦੀ ਕਟਾਈ ਕਰਨੀ ਹੈ। ਜਦੋਂ ਵੀ ਹਮੇਸ਼ਾ ਤੁਸੀਂ ਲਾਈਨਿੰਗ ਦੀ ਕਟਾਈ ਕਰੋਗੇ ਤਾਂ ਹਮੇਸ਼ਾ ਪਹਿਲਾਂ ਹੀ ਕਰੋ, ਜਿਹਦੇ ਨਾਲ ਆਪਣੇ ਸੂਟ ਦੀ ਕਟਾਈ ਬਿਲਕੁਲ ਖਰਾਬ ਨਹੀਂ ਹੁੰਦੀ। ਹੁਣ ਆਪਾਂ ਤੁਹਾਨੂੰ ਸਮਝਾਉਣੇ, ਦੇਖੋ ਇਹ ਸ਼ਰਟ ਦਾ ਜਿਹੜਾ ਘੇਰਾ ਗਾ ਉਹ ਵੀ ਵੀਹ ਇੰਚ ਹੈਗਾ ਤੇ ਆਪਣੀ ਹਿੱਪ ਵੀ ਵੀਹ ਇੰਚ ਹੈ। ਤਾਂ ਆਪਾਂ ਕੀ ਕਰਨਾ, ਵੀਹ ਦੇ ਵਿੱਚ ਚਾਰ ਪਲੱਸ ਕੀਤਾ ਚੌਵੀ ਇੰਚ, ਤਾਂ ਆਪਾਂ ਦੇਖੋ ਇਹਨੂੰ ਚੌਵੀ ਇੰਚ ਕਟਾਈ ਕਰ ਲਾਂਗੇ। ਜਿਹੜੀ ਆਪਣੀ ਇਹ ਲਾਈਨਿੰਗ ਹੈਗੀ ਇਹਨੂੰ ਆਪਾਂ ਚੌਵੀ ਇੰਚ ਚੌੜਾਈ ਦੇ ਵਿੱਚ ਜਿਹੜਾ ਕਟਾਈ ਕਰਾਂਗੇ, ਕਿਉਂਕਿ ਆਪਣੇ ਕੋਲ ਢਾਈ ਮੀਟਰ ਸ਼ਰਟ ਦਾ ਕੱਪੜਾ, ਢਾਈ ਮੀਟਰ ਹੀ ਆਪਣੇ ਕੋਲ ਇਹ ਟਾਫਟਾ ਹੈਗਾ।
ਮੈਂ ਦੇਖੋ ਸਭ ਤੋਂ ਪਹਿਲਾਂ ਇਹ ਸ਼ਰਟ ਲਾਈਨਿੰਗ ਵਾਲੇ ਕੱਪੜੇ ਦੀ ਜਿਹੜੀ ਕਟਾਈ ਕਰੂੰਗੀ, ਹੁਣ ਤੁਹਾਨੂੰ ਦੱਸੂੰਗੀ ਵੀ ਇਹਦੇ ਵਿੱਚ ਜਿਹੜੇ ਆਪਣੇ ਕੋਈ ਵੀ ਦੇਖੋ ਕਾਰਨ ਨਹੀਂ ਹੁੰਦਾ। ਦੇਖੋ ਕੋਈ ਸੂਟ ਦੇ ਵਿੱਚ ਕੋਈ ਕਾਣ ਨਹੀਂ ਪੈਂਦਾ ਹੈਗਾ। ਸਭ ਤੋਂ ਜ਼ਿਆਦਾ ਵਧੀਆ ਜਿਹੜੀ ਸੂਟ ਦੀ ਕਟਾਈ ਕੀਤੀ ਜਾਂਦੀ ਹੈ। ਹੁਣ ਦੂਸਰੀ ਸਾਈਡ ਤੋਂ ਵੀ ਦੇਖੋ ਮੈਂ ਕੰਨੀ ਲਈ ਮਾਰਜਨ ਵੱਧ ਲੈਤਾ ਸੀ, ਤਾਂ ਮੈਂ ਕੰਨੀ ਜਿਹੜੀ ਇਹਦੇ ਉੱਪਰੋਂ ਇਸ ਤਰ੍ਹਾਂ ਕੱਟ ਕਰ ਦੂੰਗੀ। ਇਹ ਕੰਨੀ ਦੇ ਨਾਲ ਦੇਖੋ ਆਪਣੀ ਇੱਕ ਸਾਈਡ ਤੋਂ ਖਿੱਚ ਪੈਣ ਲੱਗ ਜਾਂਦੀ ਹੈ ਇਸ ਤਰ੍ਹਾਂ। ਹੁਣ ਸ਼ਰਟ ਦੀ ਹੈਗੀ ਕਿ ਲੰਬਾਈ ਬਿਆਲੀ ਇੰਚ, ਸ਼ਰਟ ਦੀ ਲੰਬਾਈ ਹੈਗੀ ਕਿ ਬਿਆਲੀ ਇੰਚ, ਤਾਂ ਉਹਦੇ ਲਈ ਮੈਂ ਜਿਹੜੀ ਇਹ ਲਾਈਨਿੰਗ ਕਟਾਈ ਕਰੂੰਗੀ ਤਾਂ ਮੈਂ ਪੂਰੀ ਪੂਰੀ ਕਟਾਈ ਕਰੂੰਗੀ ਬਿਆਲੀ ਇੰਚ। ਹਮੇਸ਼ਾ ਜਦੋਂ ਵੀ ਤੁਸੀਂ ਸ਼ਰਟ ਦੀ ਲਾਈਨਿੰਗ ਦੀ ਕਟਾਈ ਕਰਨੀ ਹੈ, ਉਹ ਬਿਆਲੀ ਇੰਚ ਹੀ, ਜਿੰਨੀ ਤੁਹਾਡੀ ਸ਼ਰਟ ਦੀ ਲੈਂਥ ਹੈ ਓਨੀ ਹੀ ਕਰਨੀ ਹੈ, ਉਸ ਤੋਂ ਜ਼ਿਆਦਾ ਨਹੀਂ ਕਰਨੀ। ਹੁਣ ਮੈਂ ਦੇਖੋ ਇਹ ਹੈਗਾ ਸ਼ਰਟ ਤਿਆਰ ਬਿਆਲੀ ਇੰਚ, ਤਾਂ ਮੈਂ ਬਿਆਲੀ ਇੰਚ ਹੀ ਦੇਖੋ ਸ਼ਰਟ ਵਾਲੇ ਕੱਪੜੇ ਦੀ, ਲਾਈਨਿੰਗ ਵਾਲੇ ਕੱਪੜੇ ਦੀ ਦੇਖੋ ਕਟਾਈ ਕਰੂੰਗੀ ਬਿਆਲੀ ਇੰਚ। ਮੈਂ ਇਹਦੀਆਂ ਦੋ ਲੰਬਾਈਆਂ ਲੈ ਲੂੰਗੀ ਇਸ ਤਰ੍ਹਾਂ। ਮੇਰੀ ਸ਼ਰਟ ਤਿਆਰ ਬਿਆਲੀ ਇੰਚ ਹੈ, ਤਾਂ ਲਾਈਨਿੰਗ ਆਪਾਂ ਤਿਆਰ ਬਿਆਲੀ ਇੰਚ ਹੀ ਲਵਾਂਗੇ। ਹੁਣ ਇਹਦੇ ਉੱਪਰ ਆਪਾਂ ਚੰਗੀ ਤਰ੍ਹਾਂ ਪ੍ਰੈਸ ਮਾਰ ਕੇ ਇਹਨੂੰ ਆਪਾਂ ਸੈੱਟ ਕਰਾਂਗੇ, ਜਿਹਦੇ ਨਾਲ ਆਪਣੀ ਸ਼ਰਟ ਦੀ ਕਟਾਈ ਹੈ ਬਹੁਤ ਜ਼ਿਆਦਾ ਸੌਖੇ ਤਰੀਕੇ ਦੇ ਨਾਲ ਹੋ ਜੂਗੀ। ਇਸ ਤਰ੍ਹਾਂ ਦੇਖੋ ਮੈਂ ਸਾਰੀ ਸ਼ਰਟ ਦੇ ਉੱਪਰ ਜਿਹੜੀ ਲਾਈਨਿੰਗ ਦੇ ਉੱਪਰ ਪ੍ਰੈਸ ਮਾਰੂੰਗੀ। ਹੁਣ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਸੈੱਟ ਕਰ ਲਾਂਗੇ ਹੁਣ ਸਾਰੀ ਲਾਈਨਿੰਗ ਨੂੰ। ਇਸ ਤਰ੍ਹਾਂ ਇਹ ਜਿਹੜੀ ਸ਼ਰਟ ਆਪਾਂ ਦੇਖੋ ਸਾਰੀ ਇਹ ਲਾਈਨਿੰਗ ਹੈਗੀ ਸ਼ਰਟ ਦੀ, ਆਪਾਂ ਇਹਨੂੰ ਦੇਖੋ ਕਟਾਈ ਕਰਕੇ ਇਸ ਤਰ੍ਹਾਂ ਪ੍ਰੈਸ ਮਾਰ ਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਇਹਨੂੰ ਸੈੱਟ ਕਰ ਲਿਆ। ਹੁਣ ਸੈੱਟ ਕਰਨ ਤੋਂ ਬਾਅਦ ਹੁਣ ਆਪਾਂ ਦੇਖੋ ਇਹਦੇ ਉੱਪਰ ਸਾਰੇ ਨਿਸ਼ਾਨ ਜਿਹੜੇ ਇਹ ਲਾਈਨਿੰਗ ਦੇ ਉੱਪਰ ਲਗਾਉਣੇਗੇ, ਨਾ ਕਿ ਆਪਾਂ ਸ਼ਰਟ ਵਾਲੇ ਕੱਪੜੇ ਦੇ ਉੱਪਰ। ਦੇਖੋ ਛਾਤੀ ਹੈਗੀ ਇਹਨਾਂ ਦੀ ਵੀਹ ਇੰਚ ਤੇ ਕਮਰ ਹੈਗੀ ਇਹਨਾਂ ਦੀ ਸਤਾਰਾਂ ਇੰਚ ਤੇ ਹਿੱਪ ਹੈਗੀ ਇਹਨਾਂ ਦੀ ਵੀਹ ਇੰਚ। ਇਹਦੇ ਹਿਸਾਬ ਨਾਲ ਆਪਾਂ ਸੂਟ ਜਿਹੜਾ ਕਟਾਈ ਕਰਾਂਗੇ। ਤੇ ਇੱਥੇ ਜਿਹੜੀ ਸ਼ਰਟ ਦਾ ਤੇ ਆਪਣੀ ਛਾਤੀ ਦੇ ਤੇ ਕਮਰ ਦਾ ਦੇਖੋ ਨਾਪ ਹੈਗਾ, ਤਾਂ ਆਪਾਂ ਦੇਖੋ ਇਹਨਾਂ ਸ਼ਰਟ ਦੀ ਜਿਹੜੀ ਛਾਤੀ ਹੈਗੀ ਉਹਨੂੰ ਆਪਾਂ ਉੱਨੀ ਇੰਚ ਕਰਾਂਗੇ, ਕਿਉਂਕਿ ਕਸਟਮਰ ਦੇ ਆਪਣੀ ਛਾਤੀ ਜਿਹੜੀ ਉੱਨੀ ਇੰਚ ਆਪਾਂ ਬਿਲਕੁਲ ਰੈਡੀ ਰੱਖਣੀ ਆ, ਉਸ ਤੋਂ ਘੱਟ ਆਪਾਂ ਨਹੀਂ ਰੱਖਣੀ। ਤੇ ਉਹਦੇ ਲਈ ਜਿਹੜੇ ਆਪਾਂ ਸ਼ਰਟ ਦੀ ਕਟਾਈ ਕਰਨੀ ਆਪਾਂ ਤੁਹਾਨੂੰ ਉਹ ਸਮਝਾਉਣੇ ਆ। ਜਿਹੜਾ ਇਹਨਾਂ ਦਾ ਫਰੰਟ ਹੈਗਾ ਬਾਰਾਂ ਇੰਚ ਤਿਆਰ ਹੈ, ਫਰੰਟ ਬਾਰਾਂ ਇੰਚ ਤਿਆਰ ਹੈਗਾ ਤੇ ਉਹਦੇ ਹਿਸਾਬ ਨਾਲ ਆਪਾਂ ਸਾਰੀ ਸ਼ਰਟ ਦੀ ਜਿਹੜੀ ਕਟਾਈ ਕਰਾਂਗੇ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਹਦੇ ਉੱਪਰ ਨਿਸ਼ਾਨ ਲਗਾਉਣ ਦਾ ਤਰੀਕਾ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਫਰੰਟ ਦਾ ਨਿਸ਼ਾਨ ਲਗਾਵਾਂਗੇ, ਯਾਨੀ ਕਿ ਤੀਰੇ ਦਾ, ਤਾਂ ਉਹ ਆਪਾਂ ਦੇਖੋ ਬਾਰਾਂ ਇੰਚ ਹੀ ਲਗਾਵਾਂਗੇ, ਉਸ ਤੋਂ ਜ਼ਿਆਦਾ ਜਾਂ ਉਸ ਤੋਂ ਘੱਟ ਆਪਾਂ ਨਹੀਂ ਲਗਾਉਂਦੇ। ਇਸ ਤਰ੍ਹਾਂ ਦੇਖੋ ਮੈਂ ਬਿਲਕੁਲ ਸੈੱਟ ਕੀਤਾ। ਹਮੇਸ਼ਾ ਤੁਸੀਂ ਇਹ ਹਾਫ ਇੰਚ ਜਿਹੜਾ ਅੱਧਾ ਇੰਚ ਜਿਹੜਾ ਆਪਾਂ ਰੱਖਣਾਗਾ ਉੱਪਰ ਜ਼ਿਆਦਾ ਹੀ ਰੱਖਣਾਗਾ, ਉਸ ਤੋਂ ਆਪਾਂ ਘੱਟ ਜਿਹੜਾ ਨਹੀਂ ਰੱਖਣਾ ਹੈਗਾ। ਹੁਣ ਇਹ ਹੈਗਾ ਦੇਖੋ ਬਾਰਾਂ ਇੰਚ, ਮੈਂ ਬਾਰਾਂ ਇੰਚ ਦੇ ਉੱਪਰ ਨਿਸ਼ਾਨ ਲਗਾਤਾ। ਉਸ ਤੋਂ ਬਾਅਦ ਜਿਹੜਾ ਆਪਾਂ ਮੋਢੇ ਦਾ ਨਿਸ਼ਾਨ ਲਗਾਉਣਾਗਾ ਉਹ ਲਗਾਉਣਾ ਆਪਾਂ ਸਾਢੇ ਛੇ ਇੰਚ ਦਾ, ਤੇ ਪਲੇਟ ਆਪਾਂ ਤਿਆਰ ਰੱਖਣੀ ਹੈ ਦੇਖੋ ਸਾਢੇ ਗਿਆਰਾਂ ਇੰਚ। ਆਪਣੀ ਪਲੇਟ ਹੈਗੀ ਗਿਆਰਾਂ ਇੰਚ ਤਿਆਰ, ਤਾਂ ਆਪਾਂ ਸਾਢੇ ਗਿਆਰਾਂ ਇੰਚ ਤੇ ਨਿਸ਼ਾਨ ਲਗਾਇਆਗਾ। ਤਾਂ ਲੰਬਾ ਪਲੇਟ ਆਪਾਂ ਪਾਵਾਂਗੇ ਇਹਦੇ ਵਿੱਚ ਸੱਤ ਇੰਚ ਦਾ। ਉਸ ਤੋਂ ਬਾਅਦ ਛਾਤੀ ਦਾ ਨਿਸ਼ਾਨ ਲਗਾਵਾਂਗੇ ਆਪਾਂ, ਜਿਹੜੀ ਆਪਣੀ ਸਾਈਡ ਸਿਲਾਈ ਦਾ, ਸੌਰੀ ਸਾਈਡ ਸਿਲਾਈ ਦਾ ਨਿਸ਼ਾਨ, ਉਹ ਨਿਸ਼ਾਨ ਹੈਗਾ ਆਪਣਾ ਸਾਢੇ ਪੰਦਰਾਂ ਇੰਚ ਤਿਆਰ, ਤਾਂ ਆਪਾਂ ਲਾਵਾਂਗੇ ਸਾਢੇ ਸੋਲਾਂ ਇੰਚ ਤੇ। ਹੁਣ ਜਿਹੜੇ ਨਿਸ਼ਾਨ ਨੇ ਆਪਾਂ ਦੇਖੋ ਫੱਟੀ ਦੀ ਮਦਦ ਨਾਲ ਬਿਲਕੁਲ ਕੰਪਲੀਟ ਕਰ ਲਾਂਗੇ ਇਹਨਾਂ ਨੂੰ, ਪੂਰੇ ਨਿਸ਼ਾਨਾਂ ਨੂੰ ਇਸ ਤਰ੍ਹਾਂ। ਇਸ ਤਰ੍ਹਾਂ ਦੇਖੋ ਆਪਾਂ ਇਹਨੂੰ ਕੰਪਲੀਟ ਕਰ ਲਿਆ ਸਾਰੇ ਨਿਸ਼ਾਨਾਂ ਨੂੰ। ਉਸ ਤੋਂ ਬਾਅਦ ਜਿਹੜਾ ਆਪਾਂ ਇਹ ਨਿਸ਼ਾਨ ਲਗਾਇਆਗਾ ਇਸੇ ਤਰ੍ਹਾਂ ਹੀ ਆਪਾਂ ਬਾਰਾਂ ਇੰਚ ਤੇ ਨੀਚੇ ਲਗਾਵਾਂਗੇ, ਯਾਨੀ ਕਿ ਛੇ ਇੰਚ ਤੇ ਇਸ ਤਰ੍ਹਾਂ। ਇਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਕੰਪਲੀਟ ਕਰਾਂਗੇ ਇਸ ਤਰ੍ਹਾਂ। ਉਸ ਤੋਂ ਬਾਅਦ ਆ ਗਿਆ ਦੇਖੋ ਡੇਢ ਇੰਚ ਇੱਥੋਂ ਨਿਸ਼ਾਨ ਲੈ ਲਿਆ ਆਪਾਂ, ਡੇਢ ਇੱਥੋਂ ਲੈ ਲਿਆ, ਤੇ ਛਾਤੀ ਦਾ ਨਿਸ਼ਾਨ ਆਪਾਂ ਲਗਾਵਾਂਗੇ ਦੇਖੋ ਵੀਹ ਇੰਚ ਤੇ ਇਸ ਤਰ੍ਹਾਂ, ਕਿਉਂਕਿ ਇੱਕ ਇੰਚ ਆਪਾਂ ਇਹਦੇ ਵਿੱਚ ਇਸ ਲਈ ਮਾਰਜਨ ਲੈਂਦੇ ਆ ਕਿਉਂਕਿ ਜਦੋਂ ਆਪਣਾ ਇਹ ਰੇਬ ਪਲੇਟ ਹੈ ਜਿਹੜਾ ਆਰਮੋਲ ਵਾਲਾ ਮੋਢੇ ਵਾਲਾ ਪਲੇਟ ਹੈ, ਜਦੋਂ ਆਪਾਂ ਇਹ ਪਲੇਟ ਪਾਵਾਂਗੇ ਤਾਂ ਆਪਣਾ ਜਿਹੜਾ ਇੱਕ ਇੰਚ ਕੱਪੜਾ ਇਹਦੇ ਵਿੱਚ ਚਲਿਆ ਜਾਊ, ਜਿਹਦੇ ਨਾਲ ਆਪਣੀ ਛਾਤੀ ਜਿਹੜੀ ਬਿਲਕੁਲ ਉੱਨੀ ਇੰਚ ਹੀ ਤਿਆਰ ਰਹੂਗੀ, ਉਸ ਤੋਂ ਜ਼ਿਆਦਾ ਨਹੀਂ ਰਹਿੰਦੀ। ਉਸ ਤੋਂ ਬਾਅਦ ਮੈਂ ਇਹ ਚੀਜ਼ ਦੀ ਦੇਖੋ ਗਲਾਈ ਪਾਉਂਗੀ ਇੱਥੋਂ ਇਸ ਤਰ੍ਹਾਂ, ਇਸ ਤਰ੍ਹਾਂ। ਇਹ ਗਲਾਈ ਪਾਉਣ ਤੋਂ ਬਾਅਦ ਹੁਣ ਦੇਖੋ ਗਲਾ ਹੈਗਾ ਆਪਣਾ ਬੈਕ ਦਾ ਸੱਤ ਇੰਚ, ਤਾਂ ਮੈਂ ਪਹਿਲਾਂ ਇਹ ਨਿਸ਼ਾਨ ਲਗਾਉਂਗੀ ਦੇਖੋ ਸਿੱਧਾ, ਬਿਲਕੁਲ ਸਿੱਧਾ ਨਿਸ਼ਾਨ ਲਗਾਉਂਗੀ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਇਹਨੂੰ ਟੈਪਰ ਕਰਾਂਗੇ, ਗਲਾਈ ਦੇਵਾਂਗੇ ਇਸ ਤਰ੍ਹਾਂ, ਜਿਹਦੇ ਨਾਲ ਆਪਣੇ ਮੋਢੇ ਦੇ ਉੱਪਰ ਕਦੇ ਵੀ ਦੇਖੋ ਬਾਹਲਾ ਨਹੀਂ ਪੈਂਦਾ ਹੈਗਾ, ਜਿਹਦੇ ਨਾਲ ਆਪਣਾ ਮੋਢਾ ਬਿਲਕੁਲ ਸਹੀ ਬਣੂਗਾ ਇਸ ਤਰ੍ਹਾਂ। ਇਹ ਨਿਸ਼ਾਨ ਲਗਾਉਣ ਤੋਂ ਬਾਅਦ ਹੁਣ ਆਪਾਂ ਪਲੇਟ ਜਿਹੜੀ ਪਾਉਣੀ ਹੈ ਚੌੜਾਈ ਦੇ ਵਿੱਚੋਂ ਸੱਤ ਇੰਚ ਦੀ ਇਸ ਤਰ੍ਹਾਂ, ਤੇ ਸੱਤ ਇੰਚ ਹੀ ਨੀਚਿਓਂ, ਤੇ ਇਹ ਵਾਲਾ ਪਲੇਟ ਪਾਉਣਾ ਆਪਾਂ ਬਿਲਕੁਲ ਇਹ ਪਲੇਟ ਦੇ ਸੈਂਟਰ ਦੇ ਵਿੱਚ। ਹੁਣ ਆਪਾਂ ਦੀ ਸ਼ਰਟ ਦੀ ਜਿਹੜੀ ਪਲੇਟ ਦੀ ਚੌੜਾਈ ਆਪਾਂ ਸੱਤ ਇੰਚ ਗੈਪ ਦੇਵਾਂਗੇ ਇਹਦੇ ਵਿੱਚ ਇਸ ਤਰ੍ਹਾਂ, ਤੇ ਸੱਤ ਇੰਚ ਹੀ ਨੀਚੇ ਯਾਨੀ ਕਿ ਸਾਢੇ ਤਿੰਨ ਇੰਚ। ਇਹ ਵਾਲਾ ਪਲੇਟ ਦੇਖੋ ਬਿਲਕੁਲ ਆਪਾਂ ਪਲੇਟਾਂ ਦੇ ਜਿਹੜੀ ਲੰਬੀ ਪਲੇਟ ਉਹਦੇ ਸੈਂਟਰ ਦੇ ਵਿੱਚ ਪਾਇਆ ਰੇਬ ਇਸ ਤਰ੍ਹਾਂ, ਤੇ ਇੱਥੋਂ ਦੇਖੋ ਆਪਾਂ ਲੈਤਾਗਾ ਦੋ ਇੰਚ ਦੀ ਗੈਪ। ਹੁਣ ਇਸ ਤੋਂ ਬਾਅਦ ਆਪਾਂ ਇਹ ਜਿਹੜਾ ਆਪਣਾ ਖੂੰਜਾ ਬਣਿਆ ਹੋਇਆ, ਇਹਦੇ ਵਿੱਚੋਂ ਆਪਾਂ ਤਿੰਨ ਪੌਣੇ ਤਿੰਨ ਜਾਂ ਢਾਈ ਇੰਚ ਤੇ ਨਿਸ਼ਾਨ ਲਗਾਵਾਂਗੇ ਆਪਾਂ ਇਸ ਤਰ੍ਹਾਂ। ਬਿਲਕੁਲ ਇਹ ਪਲੇਟ ਨੂੰ ਜਿਹੜਾ ਆਪਾਂ ਇੱਥੋਂ ਇਸ ਤਰ੍ਹਾਂ ਪਾਵਾਂਗੇ। ਜਿਹੜੇ ਨਿਸ਼ਾਨ ਜਿਹੜੇ ਆਪਾਂ ਕੰਪਲੀਟ ਕਰ ਲਏ, ਹੁਣ ਆਪਾਂ ਇਹ ਇੱਥੋਂ ਕਟਾਈ ਕਰਾਂਗੇ ਇਹਦੀ ਮੋਢੇ ਦੀ ਇਸ ਤਰ੍ਹਾਂ। ਸਭ ਤੋਂ ਪਹਿਲਾਂ ਆਪਾਂ ਬੈਕ ਵਾਲੀਆਂ ਕਟਾਈਆਂ ਕਰ ਦਾਂਗੇ ਦੇਖੋ। ਉਸ ਤੋਂ ਬਾਅਦ ਕਰਾਂਗੇ ਆਪਾਂ ਦੋ ਪੱਲੇ ਚੱਕ ਕੇ ਫਰੰਟ ਵਾਲੀ ਕਟਾਈ। ਸਿਰਫ ਦੋ ਪੱਲੇ ਕਰਨੇ ਨੇ ਆਪਾਂ ਦੇਖੋ ਇਸ ਤਰ੍ਹਾਂ। ਹੁਣ ਆਪਾਂ ਇੱਕ ਹਲਕਾ ਜਿਹਾ ਟੱਕ ਇੱਥੇ ਲਗਾਵਾਂਗੇ, ਇੱਕ ਟੱਕ ਲਗਾਵਾਂਗੇ ਆਪਾਂ ਇਸ ਜਗ੍ਹਾ ਤੇ, ਇੱਕ ਟੱਕ ਲਗਾਵਾਂਗੇ ਆਪਾਂ ਜਿੱਥੋਂ ਤੱਕ ਆਪਣੀ ਸਾਈਡ ਵਾਲੀ ਸਿਲਾਈ ਆ ਇਸ ਜਗ੍ਹਾ ਤੇ। ਹੁਣ ਇਹ ਨਿਸ਼ਾਨਾਂ ਨੂੰ ਆਪਾਂ ਦੇਖੋ ਦੂਸਰੀ ਸਾਈਡ ਤੇ ਕੱਢ ਲਾਂਗੇ ਸਾਰੇ ਨਿਸ਼ਾਨ ਇਸ ਤਰ੍ਹਾਂ। ਕੈਂਚੀ ਦੀ ਚੁੰਝ ਦੀ ਮਦਦ ਦੇ ਨਾਲ ਜਿਹੜੇ ਨਿਸ਼ਾਨ ਆਪਾਂ ਦੂਸਰੀ ਸਾਈਡ ਤੇ ਲਗਾ ਲਾਂਗੇ। ਸਾਰੇ ਨਿਸ਼ਾਨ ਆਪਾਂ ਦੇਖੋ ਇਸ ਤਰ੍ਹਾਂ ਜਿਹੜੇ ਕੰਪਲੀਟ ਕਰ ਰਹੇ ਹਾਂ ਹੁਣ ਇਸ ਤਰ੍ਹਾਂ। ਉਸ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਦੱਸਦੇ ਆ ਇਹਦੀ ਸ਼ਰਟ ਦੀ ਕਟਾਈ ਕਰਨ ਦਾ ਤਰੀਕਾ। ਜਦੋਂ ਜਿਹੜੇ ਵੀ ਨਿਸ਼ਾਨ ਲਗਾਉਣੇ ਆਪਾਂ ਹਮੇਸ਼ਾ ਲਾਈਨਿੰਗ ਦੇ ਉੱਪਰ ਲਗਾਉਣੇ ਆ, ਕਦੇ ਵੀ ਸ਼ਰਟ ਦੇ ਉੱਪਰ ਆਪਾਂ ਨਿਸ਼ਾਨ ਨਹੀਂ ਲਗਾਉਣੇ। ਜਦੋਂ ਤੁਸੀਂ ਸ਼ਰਟ ਦੇ ਉੱਪਰ ਨਿਸ਼ਾਨ ਲਗਾਓਗੇ ਤਾਂ ਉਹਦੇ ਨਾਲ ਕੀ ਹੋਊਗਾ, ਆਪਣੇ ਜਿਹੜੇ ਸੂਟ ਦੀ ਫਿਟਿੰਗ ਦੇ ਵਿੱਚ ਵੀ ਫਰਕ ਪਊਗਾ, ਸਾਰੇ ਨਿਸ਼ਾਨਾਂ ਦਾ ਫਰਕ ਵੀ ਪਊਗਾ, ਤੁਹਾਡੇ ਪਲੇਟਾਂ ਵੀ ਜਿਹੜੀਆਂ ਉੱਚੀਆਂ ਨੀਵੀਆਂ ਹੋ ਜਾਣਗੀਆਂ, ਜਿਹਦੇ ਨਾਲ ਤੁਹਾਡੇ ਸੂਟ ਦੇ ਵਿੱਚ ਕਾਫੀ ਸਾਰੀਆਂ ਜਿਹੜੀਆਂ ਪ੍ਰੋਬਲਮਾਂ ਸ਼ੁਰੂ ਹੋ ਜਾਣਗੀਆਂ ਹੋਣੀਆਂ। ਤੇ ਹੁਣ ਆਪਾਂ ਦੇਖੋ ਆਪਣੇ ਕੋਲ ਹੈਗਾ ਇਹ ਸ਼ਰਟ ਦਾ ਕੱਪੜਾ। ਇਹ ਸ਼ਰਟ ਦੇ ਕੱਪੜੇ ਨੂੰ ਆਪਾਂ ਦੇਖੋ ਜਿਹੜਾ ਹੈਗਾ ਫਰੰਟ ਪੱਲਾ, ਇਹਦੇ ਉੱਪਰ ਆਪਾਂ ਇਸ ਤਰ੍ਹਾਂ ਦੇਖੋ ਇਹਨੂੰ ਕਰਕੇ ਇਹਦੇ ਉੱਪਰ ਵੀ ਆਪਾਂ ਚੰਗੀ ਤਰ੍ਹਾਂ ਦੇਖੋ ਪ੍ਰੈਸ ਮਾਰਾਂਗੇ, ਪ੍ਰੈਸ ਮਾਰ ਕੇ ਇਹਨੂੰ ਸੈੱਟ ਕਰ ਲਾਂਗੇ, ਜਿਹਦੇ ਨਾਲ ਆਪਣੇ ਸ਼ਰਟ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਣੀ ਹੈਗੀ। ਇਸ ਤਰ੍ਹਾਂ ਦੇਖੋ ਇਹਦੇ ਉੱਪਰ ਮੈਂ ਹੁਣ ਪ੍ਰੈਸ ਮਾਰ ਦੂੰਗੀ, ਜਿਹੜੀ ਆਪਣੀ ਇਹ ਕਰੀਜਾਂ ਵੱਜ ਕੇ ਆਪਣੇ ਸ਼ਰਟ ਆ ਜਿਹੜੀ ਇੱਕ ਸੈੱਟ ਬੈਠੀ ਰਹੂਗੀ ਇੱਕ ਥਾਂ ਤੇ ਇਸ ਤਰ੍ਹਾਂ। ਉਸ ਤੋਂ ਬਾਅਦ ਆਪਾਂ ਬਿਲਕੁਲ ਸੈਂਟਰ ਦੇ ਵਿੱਚ ਵੀ ਪ੍ਰੈਸ ਮਾਰਾਂਗੇ, ਜਿਹਦੇ ਨਾਲ ਆਪਣੀ ਸ਼ਰਟ ਦੇ ਵਿੱਚ ਕੋਈ ਦਿੱਕਤ ਪ੍ਰੋਬਲਮ ਨਹੀਂ ਆਉਣੀ ਇਸ ਤਰ੍ਹਾਂ। ਇਹ ਸ਼ਰਟ ਨੂੰ ਆਪਾਂ ਬਿਲਕੁਲ ਦੇਖੋ ਸਿੱਧਾ ਕਰ ਲਿਆ। ਉਸ ਤੋਂ ਬਾਅਦ ਹੁਣ ਜਿਹੜਾ ਆਪਾਂ ਇਹ ਲਾਈਨਿੰਗ ਦਾ ਪੱਲਾ ਕੱਟਿਆਗਾ ਫਰੰਟ ਵਾਲਾ, ਇਹਦੇ ਉੱਪਰ ਰੱਖ ਕੇ ਸ਼ਰਟ ਦੀ ਆਪਾਂ ਕਟਾਈ ਕਰਾਂਗੇ। ਜਿੰਨੀ ਆਪਣੀ ਸ਼ਰਟ ਦੀ ਲੈਂਥ ਹੈ, ਸਭ ਤੋਂ ਪਹਿਲਾਂ ਆਪਾਂ ਉਹਦਾ ਜਿਹੜਾ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। ਇਹ ਪੱਲਿਆਂ ਨੂੰ ਦੇਖੋ ਆਪਾਂ ਬਿਲਕੁਲ ਸੈੱਟ ਕਰ ਲਿਆ ਸਾਰੇ ਨੂੰ। ਹੁਣ ਆਪਾਂ ਲਾਈਨਿੰਗ ਦੀ ਜਿਹੜੀ ਆਪਣੀ ਸ਼ਰਟ ਦੀ ਲੈਂਥ ਹੈਗੀ ਉਹ ਹੈਗੀ ਆ ਬਿਆਲੀ ਇੰਚ ਤਿਆਰ, ਤਾਂ ਆਪਾਂ ਨਿਸ਼ਾਨ ਲਗਾਵਾਂਗੇ ਸਾਢੇ ਬਿਆਲੀ ਇੰਚ ਤੇ। ਜੇਕਰ ਦੇਖੋ ਆਪਣੇ ਕੋਲੇ ਨੀਚੇ ਤੋਂ ਸ਼ਰਟ ਨੀਵੀਂ ਹੈ ਤਾਂ ਆਪਾਂ ਉਹਨੂੰ ਜਿਹੜਾ ਆਪਾਂ ਉੱਪਰ ਨੂੰ ਪੱਟ ਕੇ ਪੱਟੀ ਵੀ ਸੈੱਟ ਕਰ ਸਕਦੇ ਹਾਂ ਇਸ ਤਰ੍ਹਾਂ, ਕਿਉਂਕਿ ਬਹੁਤ ਸਾਰੀ ਦੇਖੋ ਜ਼ਿਆਦਾ ਹੈਗੀ, ਤਾਂ ਆਪਾਂ ਉੱਪਰ ਤੋਂ ਨੀਚੇ ਤੱਕ ਕਿਹੜਾ ਇੱਕ ਵਾਰ ਜਿਹੜੀ ਸ਼ਰਟ ਦੇ ਉੱਪਰ ਲਾਈਨਿੰਗ ਧਰ ਕੇ ਆਪਾਂ ਕਟਾਈ ਕਰਾਂਗੇ। ਹੁਣ ਆਪਾਂ ਫਰੰਟ ਪੱਲਾ ਲਵਾਂਗੇ, ਜਿਹੜੀ ਆਪਾਂ ਇਹ ਲਾਈਨਿੰਗ ਕਟਾਈ ਕਰੀ ਆ, ਇਹਦੇ ਉੱਪਰ ਆਪਾਂ ਉੱਪਰ ਤੋਂ ਨੀਚੇ ਤੱਕ ਇਹਨੂੰ ਸੈੱਟ ਕਰਕੇ ਜਿਹੜਾ ਰੱਖਾਂਗੇ ਇਸ ਤਰ੍ਹਾਂ, ਬਿਲਕੁਲ ਇਸ ਤਰ੍ਹਾਂ। ਦੇਖੋ ਆਪਾਂ ਸ਼ਰਟ ਵਾਲੇ ਕੱਪੜੇ ਦੇ ਉੱਪਰ ਕੋਈ ਨਿਸ਼ਾਨ ਨਹੀਂ ਲਗਾਉਣਾ, ਆਪਾਂ ਸਿਰਫ ਲਗਾਉਣਾਗਾ ਲਾਈਨਿੰਗ ਦੇ ਉੱਪਰ। ਇਸ ਤਰ੍ਹਾਂ ਦੇਖੋ ਮੈਂ ਇਹਦੀ ਕਟਾਈ ਹੈ ਜਿਹੜੀ। ਹੁਣ ਜਿਹੜੇ ਇਹਦੇ ਨਾਲੋਂ ਨਾਲੋਂ ਮੈਂ ਇਹ ਕੱਪੜੇ ਨੂੰ ਕੱਟ ਕਰੂੰਗੀ। ਹੁਣ ਬਿਲਕੁਲ ਨਾਲੋਂ ਨਾਲੋਂ, ਆਪਾਂ ਜ਼ਿਆਦਾ ਮਾਰਜਨ ਨਹੀਂ ਲੈਣਾ ਕੱਪੜੇ ਦਾ, ਕਿਉਂਕਿ ਇਹਦੇ ਨਾਲ ਆਪਣੇ ਜਿਹੜੇ ਸੂਟ ਦੀ ਫਿਟਿੰਗ ਦੇ ਵਿੱਚ ਫਰਕ ਪੈ ਜਾਊਗਾ ਇਸ ਤਰ੍ਹਾਂ। ਹੁਣ ਜਿਹੜੇ ਆਪਾਂ ਇਹ ਨਿਸ਼ਾਨ ਲਗਾਉਣੇ ਨੇ, ਇਹ ਨਿਸ਼ਾਨ ਆਪਾਂ ਉਸੇ ਤਰੀਕੇ ਦੇ ਨਾਲ ਹੀ ਲਗਾਉਣੇ। ਦੇਖੋ ਇਹ ਵੀ ਇੱਥੇ ਆਪਾਂ ਕੱਟ ਦੇਵਾਂਗੇ, ਇੱਕ ਕੱਟ ਆਪਾਂ ਇੱਥੇ ਦੇਵਾਂਗੇ, ਇੱਕ ਕੱਟ ਆਪਾਂ ਹਿੱਪ ਵਾਲੀ ਜਿਹੜੀ ਆਪਣੀ ਨਿਸ਼ਾਨੀ ਹੈ ਸਿਉਣ ਵਾਲੀ ਉਹਦੇ ਉੱਪਰ ਦੇਵਾਂਗੇ। ਹੁਣ ਇਹ ਪੱਲੇ ਨੂੰ ਦੇਖੋ ਆਪਾਂ ਇਸੇ ਤਰ੍ਹਾਂ ਜਿਹੜਾ ਕੰਪਲੀਟ ਕਰ ਲਿਆ। ਉਸ ਤੋਂ ਬਾਅਦ ਹੁਣ ਆਪਾਂ ਕੱਟਣਾਗਾ ਬੈਕ ਪੱਲਾ। ਹੁਣ ਇਹ ਬੈਕ ਪੱਲੇ ਦਾ ਦੇਖੋ ਆਪਾਂ ਜਿਹੜੀ ਚੌੜਾਈ ਹੈਗੀ ਉਹ ਆਪਾਂ ਮਿਣ ਕੇ ਉਨੀ ਕੁ ਲਾਹਾਂਗੇ, ਕਿਉਂਕਿ ਫਰੰਟ ਪੱਲੇ ਦੇ ਉੱਪਰ ਆਪਣੇ ਵਰਕ ਦਿੱਤਾ ਹੋਇਆ ਸੀਗਾ। ਇੱਥੋਂ ਆਪਾਂ ਇਹਨੂੰ ਚੌਵੀ ਇੰਚ ਲੈ ਲਾਂਗੇ ਇੱਕ ਵਾਰ। ਜੇਕਰ ਪ੍ਰੈਸ ਦੇ ਨਾਲ ਇਹ ਆਪਣਾ ਵਧਿਆ ਤਾਂ ਆਪਾਂ ਉਹਨੂੰ ਨਾਲੋਂ ਨਾਲੋਂ ਛਾਂਟੀ ਕਰਾਂਗੇ ਇਸ ਤਰ੍ਹਾਂ।
ਦੇਖੋ, ਇਹਦਾ ਬੈਕ ਪੱਲਾ ਵੀ ਰੈਡੀ ਕੀਤਾ ਹੋਇਆ ਲੈਸ ਲਗਾ ਕੇ। ਤਾਂ ਆਪਾਂ ਬੈਕ ਪੱਲੇ ਦੇ ਉੱਪਰੋਂ ਲੈਂਥ ਲਵਾਂਗੇ ਫਰੰਟ ਵਾਲੇ ਪੱਲੇ ਦੀ ਲੰਬਾਈ ਦੀ, ਕਿਉਂਕਿ ਜਿੰਨੀ ਆਪਣੀ ਸ਼ਰਟ ਰੈਡੀ ਹੈ। ਹਮੇਸ਼ਾ ਜਦੋਂ ਵੀ ਤੁਸੀਂ ਸੂਟ ਕਟਾਈ ਕਰਦੇ ਹੋ ਤਾਂ ਪ੍ਰੈਸ ਦੀ ਮਦਦ ਜ਼ਰੂਰ ਲਿਆ ਕਰੋ, ਜਿਹਦੇ ਨਾਲ ਤੁਹਾਡੇ ਸੂਟ ਦੇ ਵਿੱਚ ਕੋਈ ਵਲ ਜਾਂ ਕੋਈ ਫਰਕ ਨਹੀਂ ਰਹਿੰਦਾ। ਜਦੋਂ ਆਪਾਂ ਸੂਟ ਨੂੰ ਇਦਾਂ ਹੀ ਕਟਾਈ ਕਰ ਲੈਂਦੇ ਆ ਤਾਂ ਜਿਹੜਾ ਆਪਣੇ ਸੂਟ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਜਾਂਦਾ, ਜਿਹਦੇ ਨਾਲ ਆਪਾਂ ਨੂੰ ਬਹੁਤ ਸਾਰੀ ਜਿਹੜੀ ਪ੍ਰੋਬਲਮ ਆਉਂਦੀ ਹੈ ਸੂਟ ਸਿਲਾਈ ਕਰਨ ਦੇ ਵਿੱਚ। ਇਸ ਤਰ੍ਹਾਂ ਦੇਖੋ, ਇਹ ਮੈਂ ਬਿਲਕੁਲ ਸੈੱਟ ਕੀਤਾ ਹੋਇਆ ਹੁਣ ਇਹ ਪੱਲੇ ਨੂੰ। ਹੁਣ ਇਹਦੇ ਉੱਪਰ ਧਰੂੰਗੀ ਮੈਂ ਆਪਣਾ ਬੈਕ ਵਾਲਾ ਪੱਲਾ ਜਿਹੜਾ ਲਾਈਨਿੰਗ ਦਾ। ਸਭ ਤੋਂ ਪਹਿਲਾਂ ਮੈਂ ਸ਼ਰਟ ਦੀ ਲੰਬਾਈ ਦਾ ਨਿਸ਼ਾਨ ਲਗਾਉਂਗੀ। ਇਹ ਵੀ ਆਪਾਂ ਥੋੜਾ ਜਿਹਾ ਜ਼ਿਆਦਾ ਲੈ ਲਾਂਗੇ, ਕਿਉਂਕਿ ਜਦੋਂ ਆਪਾਂ ਫਰੰਟ ਬੈਕ ਫਰੰਟ ਵਾਲਾ ਪੱਲਾ ਫੋਲਡ ਕਰਾਂਗੇ ਤਾਂ ਆਪਾਂ ਬੈਕ ਵਾਲੇ ਪੱਲੇ ਨੂੰ ਵੀ ਜਿਹੜਾ ਸੈੱਟ ਕਰਾਂਗੇ। ਹੁਣ ਦੇਖੋ, ਇੱਥੇ ਮੈਂ ਇੱਕ ਨਿਸ਼ਾਨ ਦੇ ਲਿਆ ਚੁਤਾਲੀ ਇੰਚ ਤੇ। ਤਾਂ ਇਹ ਪੱਲੇ ਨੂੰ ਇਹਦੇ ਉੱਪਰ ਰੱਖ ਕੇ ਮੈਂ ਇਹਨੂੰ ਵੀ ਇਸੇ ਤਰ੍ਹਾਂ ਹੀ ਕਟਾਈ ਕਰ ਲੂੰਗੀ। ਇਹ ਆਪਾਂ ਦੇਖੋ, ਜਦੋਂ ਵੀ ਤੁਹਾਨੂੰ ਸਮਝਾਉਣੇ ਆ, ਹਮੇਸ਼ਾ ਕਸਟਮਰ ਵਾਲੇ ਸੂਟਾਂ ਦੇ ਉੱਪਰ ਹੀ ਸਮਝਾਉਣੇ ਆ। ਇਹ ਨਹੀਂ ਹੈਗਾ ਵੀ ਆਪਾਂ ਕੋਈ ਰਾਫ ਕੱਪੜੇ ਦੇ ਉੱਪਰ ਤੁਹਾਨੂੰ ਸਮਝਾ ਰਹੇ ਹੈਗੇ। ਇਸ ਤਰ੍ਹਾਂ ਬਿਲਕੁਲ ਸੈੱਟ ਕਰਕੇ ਕਟਾਈ ਕਰਨੀ ਹੈ ਇਹਦੀ। ਇਹ ਪੱਲੇ ਵੀ ਦੇਖੋ ਆਪਣੇ ਬਿਲਕੁਲ ਬਰਾਬਰ ਆਏ ਨੇ। ਇਸ ਤਰ੍ਹਾਂ ਆਪਾਂ ਪਲੇਟਾਂ ਦੇ ਨਿਸ਼ਾਨ ਨੇ ਜਿਹੜੇ ਪਹਿਲਾਂ ਤੋਂ ਲਾਏ ਹੋਏ ਨੇ, ਜਿਹਦੇ ਨਾਲ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ। ਹੁਣ ਆਪਾਂ ਕਰਾਂਗੇ ਇਹਦੇ ਮੋਢੇ ਦੀ ਕਟਾਈ ਇਸ ਤਰ੍ਹਾਂ, ਬੈਕ ਵਾਲੇ ਦੀ ਇਸ ਤਰ੍ਹਾਂ। ਹੁਣ ਦੇਖੋ, ਆਪਾਂ ਇਹ ਬੈਕ ਪੱਲਾ ਵੀ ਕੱਟ ਲਿਆ, ਫਰੰਟ ਪੱਲਾ ਵੀ ਕਰ ਲਿਆ। ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਵੀਡੀਓ ਚੰਗੀ ਤਰ੍ਹਾਂ ਸਮਝ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਮੇਰੀ ਇੱਕੋ ਹੀ ਰਿਕਵੈਸਟ ਹੈ ਤੁਹਾਨੂੰ, ਜਦੋਂ ਵੀ ਤੁਸੀਂ ਲਾਈਨਿੰਗ ਵਾਲੇ ਸੂਟ ਦੀ ਕਟਾਈ ਕਰਨੀ ਹੈ, ਸਭ ਤੋਂ ਪਹਿਲਾਂ ਤੁਸੀਂ ਇਹ ਜਿੰਨੀ ਆਪਣੀ ਸ਼ਰਟ ਰੈਡੀ ਹੈ, ਸ਼ਰਟ ਦੀ ਲਾਈਨਿੰਗ ਲਾ ਕੇ ਉਸ ਦੇ ਉੱਪਰ ਜਿਹੜੀ ਕਟਾਈ ਕਰਨੀ ਹੈ, ਉਸ ਤੋਂ ਬਾਅਦ ਆਪਾਂ ਸ਼ਰਟ ਵਾਲੇ ਕੱਪੜੇ ਦੀ ਜਿਹੜੀ ਕਟਾਈ ਕਰਨੀ ਹੈ। ਪਹਿਲਾਂ ਜੇਕਰ ਆਪਾਂ ਸ਼ਰਟ ਵਾਲੇ ਪੱਲੇ ਦੀ ਕਟਾਈ ਕਰਾਂਗੇ ਤਾਂ ਤੁਹਾਡੀ ਲਾਈਨਿੰਗ ਦੇ ਵਿੱਚ ਜਿਹੜਾ ਆਟੋਮੈਟਿਕ ਫਰਕ ਪਊਗਾ, ਜਿਹਦੇ ਤੁਹਾਡੇ ਨਿਸ਼ਾਨ ਵੀ ਖਰਾਬ ਹੋ ਜਾਣਗੇ। ਕੋਈ ਵੀ ਨਿਸ਼ਾਨ ਆਪਾਂ ਸ਼ਰਟ ਵਾਲੇ ਪੱਲੇ ਦੇ ਉੱਪਰ ਨਹੀਂ ਲਗਾਉਣਾ, ਹਮੇਸ਼ਾ ਆਪਾਂ ਲਾਈਨਿੰਗ ਵਾਲੇ ਪੱਲੇ ਦੇ ਉੱਪਰ ਲਗਾਉਣਾ। ਮੈਨੂੰ ਉਮੀਦ ਹੈ ਵੀ ਇਹ ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਊਗੀ। ਮਿਲਦੇ ਆ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।